ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖਦੀ ਸਿਆਸਤ ਦੇ ਵਿੱਚ। ਪੱਖਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ। Punjab ਦੀ ਸਿਆਸਤ ਦੀ ਗੱਲ ਕਰਦੇ ਹਾਂ। ਗੱਲ ਜੁੜੀ ਹੋਈ ਹੈ ਕਾਂਗਰਸ ਪਾਰਟੀ ਦੇ ਨਾਲ। ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਰੈਲੀ ਕੱਢੀ ਜਾ ਰਹੀ ਹੁੰਦੀ ਹੈ ਅਤੇ ਇਸੇ ਦੌਰਾਨ ਪ੍ਰਧਾਨ ਰਾਜਾ ਵੜਿੰਗ ਹੋਣਾ ਦੇ ਵੱਲੋਂ ਜਿਹੜਾ ਕਿ ਇੱਕ ਸੀਨੀਅਰ ਆਗੂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਕੀ ਕਹਿਣਾ ਤੁਹਾਡਾ?
ना मैं गिरा ना मेरी उम्मीदों का मीनार गिरा, मुझे गिराने की कोशिश में हर शख्स बार बार गिरा।
ਜੀ ਜੀ
ਇਹ ਸ਼ੇਰ ਨਵਜੋਤ ਸਿੰਘ ਸਿੱਧੂ ਹੁਰਾਂ ਨੇ ਕੱਲ ਸੋਸ਼ਲ ਮੀਡੀਆ ਤੇ ਪਾਇਆ।
ਹੂੰ ਜੀ
ਜਿੱਦਾਂ ਤੁਸੀਂ ਗੱਲ ਕੀਤੀ ਹੈ ਨਾ ਨਿਹਾਲ ਸਿੰਘ ਵਾਲਾ ਪਿੱਛੇ ਜੀ ਰੈਲੀ ਕੀਤੀ ਸੀ।
ਹੂੰ ਜੀ
ਵੈਸੇ ਤੇ ਸਿੱਧੂ ਹੁਰਾਂ ਨੇ ਰੈਲੀ ਜਿਹੜੀ ਹੈ ਉਹ ਬਠਿੰਡਾ 'ਚ ਵੀ ਦੋ ਵਾਰੀ ਕੀਤੀ ਹੈ, ਹੁਸ਼ਿਆਰਪੁਰ ਵੀ ਕੀਤੀ, ਮੋਗਾ 'ਚ ਵੀ ਕੀਤੀ, ਨਿਹਾਲ ਸਿੰਘ ਵਾਲਾ 'ਚ।
ਹੂੰ ਜੀ ਹੂੰ
ਤੇ ਨਿਹਾਲ ਸਿੰਘ ਜਿਹੜੀ ਰੈਲੀ ਹੈ ਇਹ ਨਿਹਾਲ ਸਿੰਘ ਵਾਲਾ ਦੇ ਜਿਹੜੇ ਸਾਬਕਾ ਵਿਧਾਇਕ ਤੇ ਸਾਬਕਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਮਹੇਸ਼ਇੰਦਰ ਸਿੰਘ ਮੇਸ਼ੀ ਹੁਰੀ ਤੇ ਉਹਨਾਂ ਦੇ ਪੁੱਤਰ ਐਡਵੋਕੇਟ ਧਰਮਪਾਲ ਉਹਨਾਂ ਵੱਲੋਂ ਜਿਹੜੀ ਇਹ ਕਰਵਾਈ ਗਈ ਸੀਗੀ, ਨਵਜੋਤ ਸਿੰਘ ਸਿੱਧੂ ਦੀ ਰੈਲੀ ਸੀਗੀ।
ਜੀ ਹੂੰ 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 ਜੀ ਹੂੰ ਹੂੰ
ਤੇ ਉੱਥੇ ਜਿਸ ਦੌਰਾਨ ਰੈਲੀ ਹੋਈ ਵਾਹਵਾ ਇਕੱਠ ਵੀ ਹੋਇਆ ਉੱਥੇ।
ਜੀ
ਉਹ ਉੱਥੇ ਫਿਰ ਕੀ ਹੋਇਆ ਕਿ ਜਿਸ ਢੰਗ ਨਾਲ ਗੱਲਾਂ ਚੱਲਦੀਆਂ ਨੇ ਕਿ ਭਾਈ ਨਵਜੋਤ ਸਿੰਘ ਸਿੱਧੂ ਹੁਰੀ ਵੱਖ ਹੋ ਕੇ ਰੈਲੀਆਂ ਕਰਾਉਂਦੇ ਨੇ, ਤੇ ਇਹ ਰੈਲੀ ਵੀ ਜਿਹੜੀ ਸੀ ਵੱਖ ਹੋ ਕੇ ਕਰਾਈ ਸੀ।
ਜੀ ਹੂੰ ਹੂੰ
ਤੇ ਪਿੱਛੇ ਜੀ ਤੁਹਾਨੂੰ ਪਤਾ ਹੋਣਾ ਹੈ ਕਿ ਰਾਜਾ ਵੜਿੰਗ ਹੋਰਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਭਾਈ ਜਿਹੜਾ ਵੀ ਬੰਦਾ ਅਨੁਸ਼ਾਸਨਹੀਨਤਾ ਕਰੇਗਾ, ਕੋਈ ਵੀ ਹੋਵੇ, ਉਹਨੂੰ ਅਸੀਂ ਚਿੱਠੀ ਪੱਤਰੀ ਨਹੀਂ ਪਾਣੀ, ਅਸੀਂ ਤੇ ਸਿੱਧਾ ਬਾਹਰ ਦਾ ਰਾਹ ਵਿਖਾਉਣਾ।
ਹੂੰ ਹੂੰ ਹੂੰ
ਸੋ ਕਿਤੇ ਨਾ ਕਿਤੇ ਡਾਇਰੈਕਟਲੀ ਇਨਡਾਇਰੈਕਟਲੀ ਰਾਜਾ ਵੜਿੰਗ ਹੋਰਾਂ ਵੱਲੋਂ ਸਿੱਧੂ ਦੇ ਸਮਰਥਕਾਂ ਨੂੰ ਜਿਹੜਾ ਇੱਕ ਸੁਨੇਹਾ ਦਿੱਤਾ ਗਿਆ।
ਹੂੰ ਜੀ
ਉਹਨਾਂ ਨੇ ਪਹਿਲਾਂ ਵੀ ਇੱਕ ਚਿੱਠੀ ਪਾਈ ਸੀ ਅੱਜ ਜਦੋਂ ਰੈਲੀ ਤੋਂ ਬਾਅਦ ਧਰਮਪਾਲ, ਐਡਵੋਕੇਟ ਧਰਮਪਾਲ ਤੇ ਉਹਨਾਂ ਦੇ ਜਿਹੜੇ ਸਾਬਕਾ ਪ੍ਰਧਾਨ ਪਿਤਾ ਜੀ ਹੈਗੇ ਉਹਨਾਂ ਦੇ ਮਹੇਸ਼ ਚੰਦਰ ਸਿੰਘ ਮੇਸ਼ੀ ਹੋਰਾਂ ਨੂੰ ਵੀ ਜਿਹੜੀ ਤੁਸੀਂ ਇਹ ਰੈਲੀ ਕਿ ਕਰਵਾ ਰਹੇ ਹੋ ਇਹਦੇ ਬਾਰੇ ਤੁਸੀਂ ਆਪਣਾ ਦਿਓ ਜਵਾਬ ਦਿਓ, ਨੋਟਿਸ ਭੇਜਿਆ ਸੀ।
ਹੂੰ ਹੂੰ ਜੀ ਹੂੰ ਹੂੰ
ਉਹਨਾਂ ਨੇ ਜੋ ਜਵਾਬ ਭੇਜਿਆ ਸੀ ਤੇ ਜਵਾਬ ਰਾਜਾ ਵੜਿੰਗ ਹੋਰਾਂ ਦੇ ਮੁਤਾਬਕ, Punjab ਦੀ ਕਾਂਗਰਸ ਲੀਡਰਸ਼ਿਪ ਦੇ ਮੁਤਾਬਕ ਢੁਕਵਾਂ ਨਹੀਂ ਸੀ, ਤਸੱਲੀ ਬਖਸ਼ ਨਹੀਂ ਸੀ, ਜਿਹਦੇ ਕਰਕੇ ਜਿਹੜਾ ਬਾਹਰ ਦਾ ਰਸਤਾ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਵਿਖਾ ਦਿੱਤਾ ਗਿਆ।
ਹੂੰ ਜੀ ਹੂੰ ਹੂੰ
ਸੋ ਇਹ ਜਿਹੜਾ ਸ਼ੇਰ ਮੈਂ ਬੋਲਿਆ, ਦੱਸਿਆ, ਇਹ ਐਕਸ ਤੇ ਕੱਲ੍ਹ ਪਾਇਆ ਸੀਗਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿ ਕਿਸ ਢੰਗ ਨਾਲ ਉਹਨਾਂ ਨੇ ਆਪਣਾ ਜਜ਼ਬਾ ਜਿਹੜਾ ਬਿਆਨ ਕੀਤਾ।
ਜੀ ਹੂੰ ਹੂੰ
ਹੁਣ ਭੁਪਿੰਦਰ ਜੀ ਗੱਲ ਇੱਦਾਂ ਕਿ ਜਿਸ ਤਰੀਕੇ ਦੇ ਨਾਲ ਅਕਸਰ ਇਹ ਦੋਸ਼ ਲੱਗਦੇ ਰਹੇ ਨੇ, ਲੱਗਦੇ ਆ ਰਹੇ ਨੇ ਨਵਜੋਤ ਸਿੰਘ ਸਿੱਧੂ ਦੇ ਉੱਤੇ ਕਿ ਭਾਈ ਇਹ ਅਨੁਸ਼ਾਸਨਹੀਣਤਾ ਕਰਦੇ ਨੇ।
ਹੂੰ ਹੂੰ
ਤੁਸੀਂ ਪਹਿਲਾਂ ਦੇਖਿਆ ਹੋਣਾ ਕਿ ਪਹਿਲਾਂ ਜਿਸ ਪਾਰਟੀ 'ਚ ਵੀ ਨਵਜੋਤ ਸਿੰਘ ਸਿੱਧੂ ਹੋਰੀ ਰਹੇ ਨੇ, ਉੱਥੇ ਵੀ ਉਹਨਾਂ ਦੀਆਂ ਇਸ ਢੰਗ ਨਾਲ ਜਿਹੜੀਆਂ ਮਤਲਬ ਕਿ ਬਿਆਨਬਾਜ਼ੀਆਂ, ਉਹਨਾਂ ਦਾ ਇੱਕ ਕਹਿੰਦੇ ਨੇ ਪਰਸਨੈਲਿਟੀ ਦਾ ਹਿੱਸਾ ਬਣ ਜਾਂਦਾ ਹੁੰਦਾ।
ਜੀ
ਹਰ ਬੰਦੇ ਦੀਆਂ ਜਿਹੜੀਆਂ ਆਦਤਾਂ ਹੁੰਦੀਆਂ ਨੇ, ਉਹ ਆਦਤਾਂ ਜਦੋਂ ਬੰਦਾ ਮੈਚੁਰ ਹੋ ਜਾਂਦਾ ਨਾ ਭੁਪਿੰਦਰ ਜੀ, ਤਾਂ ਆਦਤਾਂ ਉਹਦੀ ਇੱਕ ਸ਼ਖਸੀਅਤ ਦਾ ਹਿੱਸਾ ਬਣ ਜਾਂਦੀਆਂ ਹੁੰਦੀਆਂ ਨੇ, ਉਹ ਜਲਦੀ ਕਿਤੇ ਛੇਤੀ ਕਿਤੇ ਜਾਂਦੀਆਂ ਨਹੀਂ।
ਜੀ ਜੀ ਜੀ
ਸੋ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਉਦੋਂ ਵੀ ਜਦੋਂ ਪਾਰਟੀ 'ਚ ਹੁੰਦੇ ਸੀ ਤੇ ਉਦੋਂ ਵੀ ਬਿਆਨਬਾਜ਼ੀ ਕਰਦੇ ਹੁੰਦੇ ਸੀਗੇ, ਟਿੱਪਣੀਆਂ ਕਰਦੇ ਹੁੰਦੇ ਸੀਗੇ।
ਜੀ ਜੀ
ਤੇ ਤੁਹਾਨੂੰ ਚੇਤਾ ਹੋਊਗਾ ਪਹਿਲਾਂ ਜਦੋਂ ਪੁਰਾਣੀ ਗੱਲ ਹੈਗੀ ਹੈ, ਉਦੋਂ ਵੀ ਨਵਜੋਤ ਸਿੰਘ ਸਿੱਧੂ ਹੋਰੀ, ਸਿਮਰਨਜੀਤ ਸਿੰਘ ਬੈਂਸ ਬੈਂਸ ਭਰਾ ਤੇ ਉਹਦੇ 'ਚ ਖੈਰਾ ਸਾਹਿਬ ਵੀ ਸੀਗੇ ਤੇ ਪ੍ਰਗਟ ਸਿੰਘ ਹੁਣੀ ਵੀ ਸੀਗੇ, ਤੇ ਉਹ ਇੱਕ ਆਪਣੀ ਨਵੀਂ ਪਾਰਟੀ ਵੀ ਬਣਾਉਣ ਲੱਗੇ ਸੀ ਤੇ ਫਿਰ ਉਹ ਚਲੋ ਕੰਮ ਸਿਰੇ ਨਹੀਂ ਚੜ੍ਹਿਆ।
ਜੀ ਹੂੰ
ਫਿਰ ਉਸ ਪਾਰਟੀ ਤੋਂ ਇਸ ਪਾਰਟੀ ਦੇ ਵਿੱਚ ਸਿੱਧੂ ਹੁਰਾਂ ਦਾ ਆਣਾ ਹੋ ਗਿਆ, Congress ਦੇ ਵਿੱਚ ਇਸ ਵੇਲੇ ਨੇ।
ਹੂੰ
ਸੋ ਗੱਲ ਇਹ ਹੈ ਕਿ ਜਿਹੜੀ ਉਹਨਾਂ ਤੇ ਦੋਸ਼ ਲੱਗਦਾ ਹੈ ਅਨੁਸ਼ਾਸਨਹੀਣਤਾ ਦਾ, ਇਹ ਬਰਦਾਸ਼ਤ ਨਹੀਂ ਹੈ ਕਾਂਗਰਸ ਪਾਰਟੀ ਦੇ Punjab ਦੇ ਆਗੂਆਂ ਨੂੰ।
ਹੂੰ ਹੂੰ
ਸੋ ਇਹ ਇੱਕ ਤਰ੍ਹਾਂ ਨਾਲ ਜਿਹੜਾ ਬਾਹਰ ਦਾ ਰਸਤਾ ਵਿਖਾਇਆ ਉਹਨਾਂ ਦੇ ਦੋਸਤ ਸਮਰਥਕਾਂ ਨੂੰ, ਆਗੂਆਂ ਨੂੰ, ਨਿਹਾਲ ਸਿੰਘ ਵਾਲਾ ਦਿਆਂ ਨੂੰ, ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹ ਸੰਕੇਤ ਨੇ।
ਜੀ
ਗੱਲ ਇਹ ਹੈ ਕਿ ਮੰਨ ਲਓ ਨਵਜੋਤ ਸਿੰਘ ਸਿੱਧੂ ਹੋਰੀ ਜੇ ਬਾਰ-ਬਾਰ ਇਸ ਢੰਗ ਦਾ ਜਿਹੜਾ ਉਹਨਾਂ ਦਾ ਸਟਾਈਲ ਹੈ ਉਹ ਦੁਹਰਾਉਂਦੇ ਰਹਿੰਦੇ ਨੇ ਤੇ ਫਿਰ ਕੀ ਅੱਗੋਂ ਹੋਊਗਾ?
ਹੂੰ ਜੀ
ਹੁਣ ਜੇ ਸਪੋਜ਼ ਕਰ ਲਓ ਜਿਸ ਢੰਗ ਨਾਲ ਰੈਲੀਆਂ ਹੋਈਆਂ ਨੇ, ਬਠਿੰਡੇ ਦੋ ਹੋਈਆਂ ਨੇ, ਹੁਸ਼ਿਆਰਪੁਰ ਵੀ ਹੋਈ ਹੈ, ਤਾਂ ਕੀ ਰਾਜਾ ਵੜਿੰਗ ਉੱਥੇ ਜਿਹੜੇ ਜਿਹੜੇ ਲੋਕਾਂ ਨੇ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਨੂੰ ਜਿਹੜਾ ਆਰਗੇਨਾਈਜ਼ ਕਰਵਾਇਆ ਕਰਵਾਈਆਂ ਨੇ ਅੱਗੇ ਵੱਧ ਚੜ੍ਹ ਕੇ, ਕੀ ਉਹਨਾਂ ਨੂੰ ਵੀ ਨੋਟਿਸ ਭੇਜਣਗੇ?
ਜੀ ਹੂੰ ਜੀ
ਕਿ ਉਹ ਵੀ ਤਾਂ ਕਿਤੇ ਨਾ ਕਿਤੇ ਇੱਕ ਤਰੀਕੇ ਦੇ ਨਾਲ ਜਿਹੜੀ ਹੈ ਬਾਕੀ ਦੀ Punjab ਦੀ Congress ਜਿਹੜੀ ਹੈਗੀ ਲੀਡਰਸ਼ਿਪ ਹੈਗੀ ਹੈ, ਉਹ ਉਹਨਾਂ ਤੋਂ ਵੱਖ ਹੋ ਕੇ ਕਰਵਾਈਆਂ ਗਈਆਂ ਨੇ ਰੈਲੀ ਵਿੱਚ।
ਹੂੰ ਜੀ
ਤਾਂ ਜਾਂ ਕੀ ਭਵਿੱਖ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਇਹੋ ਜਿਹੀਆਂ ਰੈਲੀਆਂ ਜਿਹੜੀਆਂ ਨੇ ਉਹ ਕਰਨਗੇ?
ਹੂੰ ਜੀ
ਕਿਉਂਕਿ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ, ਉਹ ਲੋਕ ਜਿਹੜੇ ਨਵਜੋਤ ਸਿੰਘ ਸਿੱਧੂ ਹੁਰਾਂ ਦੇ ਸਮਰਥਕ ਦੇ ਵਿੱਚ ਰੈਲੀਆਂ ਕਰਾਉਂਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸੰਕੇਤ ਹੈ।
ਹੂੰ
ਤੇ ਜੇ ਹੋ ਸਕਦਾ ਮੰਨ ਲਓ ਕੱਲ੍ਹ ਨੂੰ ਉਹ ਲੋਕ ਜਿਹੜੇ ਸਮਰਥਨ ਦੇ ਵਿੱਚ ਹੈ ਨੇ ਨਵਜੋਤ ਸਿੰਘ ਸਿੱਧੂ ਦੇ, ਉਹ ਮੰਨ ਲਓ ਮੰਨ ਲਓ ਇਹ ਨਵਜੋਤ ਸਿੰਘ ਸਿੱਧੂ ਹੋਰੀ ਰੈਲੀਆਂ ਨਹੀਂ ਕਰਾਉਂਦੇ ਜਾਂ ਭਵਿੱਖ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਚੱਲਦੀਆਂ ਨੇ, ਤਾਂ ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਹੋਰੀ ਜਿਹੜੇ ਹੈ ਆਮ ਲੀਡਰਾਂ ਵਾਂਗੂ ਜਿੱਦਾਂ ਜਿੱਦਾਂ ਕਿ ਪਹਿਲਾਂ ਅਸੀਂ ਆਮ ਲੀਡਰ ਜਿਹੜੇ ਹੈਗੇ ਆ, ਉਹ ਰੈਲੀਆਂ ਜਿੱਥੇ ਬਾਕੀ ਰੈਲੀਆਂ Punjab ਦੀਆਂ ਹੁੰਦੀਆਂ ਸੀ, Punjab Congress ਦੀਆਂ ਹੁੰਦੀਆਂ ਸੀ, ਤੇ ਉਹਨਾਂ ਰੈਲੀਆਂ ਦੇ ਵਿੱਚ ਜਿਹੜੇ ਆ ਉਹ ਸੀਮਿਤ ਹੋ ਕੇ ਰਹਿ ਜਾਣਗੇ।
ਜੀ ਜੀ ਹੂੰ ਹੂੰ ਜੀ
ਆਪਣਾ ਵੱਖ ਧੜਾ ਜਿਹੜਾ ਹੈਗਾ ਉਹ ਉਹਨਾਂ ਨੂੰ ਉਸ ਢੰਗ ਨਾਲ ਜੇ ਮਤਲਬ ਕਿ ਵਿਚਰਨਾ ਜਿਹੜਾ ਹੈਗਾ ਉਹ ਮੁਨਾਸਿਬ ਮੈਨੂੰ ਲੱਗਦਾ ਨਹੀਂ ਹੋਊਗਾ, ਕਿਉਂਕਿ ਇੱਕ ਤਰ੍ਹਾਂ ਨਾਲ Punjab ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਕ ਤਰ੍ਹਾਂ ਨਾਲ ਸਮਝ ਲਓ ਕਿ ਚੇਤਾਵਨੀ ਦਾ ਲਹਿਜ਼ਾ ਹੈ ਜਾਂ ਇੱਕ ਸੰਕੇਤ ਕਹਿ ਲਓ, ਇਸ ਢੰਗ ਨਾਲ Punjab ਦੀ ਲੀਡਰਸ਼ਿਪ ਜਿਹੜੀ ਹੈ ਉਹ ਕਰ ਰਹੀ ਹੈ ਆਪਣੇ ਤੌਰ ਦੇ ਉੱਤੇ।
ਜੀ ਹੂੰ ਹੂੰ ਜੇ ਫਿਰ ਇੰਦਰ ਜੀ ਗੱਲ ਕਰੀਏ ਆਪਾਂ ਲੁਧਿਆਣੇ ਦੇ, ਲੁਧਿਆਣੇ ਦੇ ਵਿੱਚ ਬੈਂਸ ਬ੍ਰਦਰ ਜਿਹੜੇ ਚਰਚਾ ਦੇ ਵਿੱਚ ਰਹਿੰਦੇ ਨੇ, ਗੱਲ ਸਾਹਮਣੇ ਇਹ ਹੈ ਕਿ ਭਾਜਪਾ ਜਾ ਸਕਦੇ ਨੇ ਉਹ।
ਦੇਖੋ, ਪਹਿਲਾਂ ਆਪਣੇ ਜਿਹੜੇ ਬੈਂਸ ਭਰਾ, ਇਹਨਾਂ ਦਾ ਜਿਹੜਾ ਸੀਗਾ ਗਠਬੰਧਨ ਸੀਗਾ, ਇਹਨਾਂ ਦੀ ਪਾਰਟੀ ਲੋਕ ਇਨਸਾਫ ਪਾਰਟੀ ਦਾ Aam Aadmi Party ਨਾਲ ਵੀ ਰਿਹਾ।
ਜੀ ਹੂੰ ਹੂੰ
ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਨੇ, ਫਿਰ ਇਹਨਾਂ ਦੀ ਆਪਣੀ ਪਾਰਟੀ ਬਣੀ, ਫਿਰ ਇਹਨਾਂ ਦਾ ਗੱਠਜੋੜ ਰਿਹਾ ਇਲੈਕਸ਼ਨਾਂ ਦੇ ਵਿੱਚ।
ਜੀ ਜੀ
ਅਤੇ ਹੁਣ ਕੱਲ੍ਹ ਦੀਆਂ ਚਰਚਾਵਾਂ ਸੀਗੀਆਂ ਕਿ ਇਹ ਚੰਡੀਗੜ੍ਹ ਨੇ ਅਤੇ ਬੀਜੇਪੀ ਦੇ ਦਫ਼ਤਰ ਜੋ ਗੱਲਾਂ ਪਤਾ ਲੱਗ ਪਤਾ ਲੱਗਿਆ ਵੀ ਉੱਥੇ ਨੇ, ਕਿਉਂਕਿ ਜਿਸ ਢੰਗ ਨਾਲ ਪਿੱਛੇ ਜਿਹੇ ਜਦੋਂ ਰਾਸ਼ਟਰਪਤੀ ਦੀਆਂ ਚੋਣਾਂ ਵੀ ਹੋਈਆਂ ਸੀ, ਉਹਦੇ ਵਿੱਚ ਵੀ ਇਹਨਾਂ ਭਰਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ।
ਜੀ ਜੀ
ਅਤੇ ਫਿਰ ਜਿਹੜੀ ਜਿਮਨੀ ਚੋਣ ਹੋਈ ਹੈ ਜ ਆਪਣੇ ਲੋਕ ਸਭਾ ਦੀ ਜਲੰਧਰ ਤੋਂ, ਉੱਥੇ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਸਮਰਥਨ ਕੀਤਾ ਭਾਜਪਾ ਦਾ ਅੰਦਰ ਖਾਤਿਆਂ।
ਹੂੰ ਜੀ ਜੀ
ਅਤੇ ਇਹ ਗੱਲਾਂ ਪਹਿਲਾਂ ਵੀ ਚੱਲੀਆਂ ਆ ਰਹੀਆਂ ਨੇ। ਇਹਨਾਂ ਦਾ ਇੱਕ ਖਾਸ ਜਿਹੜਾ ਹੈਗਾ ਆਗੂ ਉਹ ਵੀ ਪਹਿਲਾਂ ਜਾ ਚੁੱਕਾ ਹੈ ਬੀਜੇਪੀ ਦੇ ਵਿੱਚ, ਸੰਨੀ ਕੈਂਥ।
ਜੀ
ਹੁਣ ਚੀਜ਼ ਹੈ ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ, ਅਜੇ ਤੇ ਖੈਰ ਬੈਂਸ ਹੋਰਾਂ ਨੇ ਇਹ ਕਿਹਾ ਹੈ ਕਿ ਭਾਈ ਉਹ ਆਪਣੇ ਸਮਰਥਕਾਂ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਕਿਸੇ ਨਤੀਜੇ ਤੇ ਪਹੁੰਚਣਗੇ ਕਿ ਉਹ ਬੀਜੇਪੀ ਜੁਆਇਨ ਕਰ ਸਕਦੇ ਨੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਬੀਜੇਪੀ ਨਾਲ ਰਲੇਵਾਂ ਕਰ ਸਕਦੇ ਨੇ।
ਹੂੰ ਜੀ ਜੀ
ਹੁਣ ਗੱਲ ਹੈ ਰਲੇਵੇਂ ਵਾਲੀ ਤਾਂ ਗੱਲ ਕੋਈ ਹੈ ਨਹੀਂ, ਕਿਉਂਕਿ ਰਲੇਵੇਂ ਵਾਲੀ ਤੇ ਤਾਂ ਗੱਲ ਹੋਵੇ ਨਾ, ਰਲੇਵਾਂ ਤੇ ਹੁੰਦਾ ਬਰਾਬਰ ਦਾ, ਬਰਾਬਰ ਦੀ ਸਟਰੋਂਗ ਪਾਰਟੀ ਹੋਵੇ।
ਹੂੰ ਜੀ ਹੂੰ
ਹੁਣ ਲੋਕ ਇਨਸਾਫ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਕੀ ਕੁਝ ਕੀਤਾ ਜਾਂ ਕਿੰਨੀਆਂ ਸੀਟਾਂ ਲਈਆਂ ਨੇ, ਤੋ ਗੱਲ ਕਿਤੇ ਨਾ ਕਿਤੇ ਇਨਡਾਇਰੈਕਟਲੀ ਡਾਇਰੈਕਟਲੀ ਇਸ਼ਾਰਾ ਇਸ ਚੀਜ਼ ਵੱਲ ਦਾ ਹੈ ਕਿ ਹੋ ਸਕਦਾ ਇਹ ਭਾਜਪਾ ਜੁਆਇਨ ਕਰ ਲੈਣ, ਕਿਉਂਕਿ ਜਿਸ ਢੰਗ ਨਾਲ ਗੱਲਾਂ ਚੱਲ ਰਹੀਆਂ ਲਾ।
ਜੀ ਹੂੰ ਜੀ
ਪਰ ਹੁਣ ਗੱਲ ਇਹ ਹੈ ਕਿ ਪਾਰਟੀ ਕਿਸੇ ਵੀ ਜੁਆਇਨ ਕਰਨ ਵਾਲੇ ਬੰਦੇ ਦਾ ਜਾਂ ਪਾਰਟੀ ਦਾ, ਮੰਨ ਲਓ ਕਿਸੇ ਨੇ ਰਲੇਵਾਂ ਕਰਨਾ ਹੈ ਜਾਂ ਗੱਠਜੋੜ ਕਰਨਾ, ਤੇ ਉਹ ਬੈਕਗ੍ਰਾਉਂਡ ਵੀ ਦੇਖਦੀ ਹੈ।
ਜੀ ਹੂੰ ਹੂੰ
ਹੁਣ ਜਿਸ ਢੰਗ ਨਾਲ ਦੋਸ਼ ਲੱਗੇ ਨੇ ਸਿਮਰਨਜੀਤ ਸਿੰਘ ਬੈਂਸ ਦੇ, ਇੱਕ ਬੀਬੀ ਨੇ ਲਾਏ ਨੇ, ਉਹ ਵੀ ਕਿਤੇ ਨਾ ਕਿਤੇ ਉਸ 'ਤੇ ਵੀ ਵਿਚਾਰ ਕੀਤਾ ਜਾਊਗਾ, ਕਿਉਂਕਿ ਰਾਹ ਇੰਨਾ ਸੌਖਾ ਜਾਂ ਪੱਧਰਾ ਨਹੀਂ ਹੈ ਭੁਪਿੰਦਰ ਜੀ ਸਿਆਸਤ ਦੇ ਵਿੱਚ।
ਜੀ ਹੂੰ ਹੂੰ ਬਿਲਕੁਲ ਹੂੰ ਜੀ
ਕਿਉਂਕਿ ਇਸ ਵੇਲੇ ਜਿਸ ਢੰਗ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਪੂਰੇ ਵਿਸ਼ਵਾਸ ਨਾਲ ਭਰੀ ਹੋਈ ਹੈ।
ਜੀ ਹੂੰ ਜੀ
ਬੇਸ਼ੱਕ ਜਿਹੜੀਆਂ ਕਿਸਾਨੀ ਅੰਦੋਲਨ ਹੋਏ ਨੇ ਉਹਦੇ ਵਿੱਚ Punjab ਦੀ ਵਿੱਚ ਕਾਫੀ ਢਾਹ ਲੱਗੀ ਹੈ ਭਾਰਤੀ ਜਨਤਾ ਪਾਰਟੀ ਨੂੰ, ਪਰ ਕਿਤੇ ਨਾ ਕਿਤੇ ਦੁਬਾਰਾ ਆਪਾਂ ਕਹਿ ਲਈਏ ਕਿ ਆਪਣੀ ਪੈਠ ਮਜ਼ਬੂਤ ਕਰਨ ਦੇ ਵਿੱਚ ਲੱਗੀ ਹੋਈ ਹੈ ਭਾਰਤੀ ਜਨਤਾ ਪਾਰਟੀ।
ਜੀ ਜੀ। ਹੂੰ
ਸੋ ਇਸ ਤਰੀਕੇ ਦੇ ਨਾਲ ਬੈਂਸ ਭਰਾ ਜਿਹੜੇ ਹੈਗੇ ਆ ਉਹ ਇਸ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਇੱਕ ਦੋ ਦਿਨਾਂ ਤੱਕ ਕਲੀਅਰ ਹੋਣ ਦੇ ਆਸਾਰ ਨੇ।
ਜੀ ਹੂੰ
ਭੁਪਿੰਦਰ ਜੀ,
ਜੀ। ਗੱਲ ਕਰ ਲੈਂਦੇ ਭਾਜੀ ਆਪਾਂ ਹਰਸਿਮਰਤ ਕੌਰ ਬਾਦਲ, ਉਹਨਾਂ ਦੇ ਵੱਲੋਂ ਆਪ ਤੇ, ਇੱਕ ਮਿੰਟ ਗੱਲ ਕਰ ਲੈਂਦੇ ਹਾਂ ਵਰਿੰਦਰ ਜੀ, ਗੱਲ ਕਰ ਲੈਂਦੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਹਰਸਿਮਰਤ ਕੌਰ ਬਾਰੇ। ਉਹਨਾਂ ਨੇ ਆਪ ਤੇ ਬੀਜੇਪੀ ਨੂੰ Punjab ਵਿਰੋਧੀ ਪਾਰਟੀ ਕਿਹਾ ਵਾ, ਕੀ ਕਹਿਣਾ ਤੁਹਾਡਾ?
ਕੱਲ੍ਹ ਗਏ ਬੀਬੀ ਹੁਰੀ ਅੰਮ੍ਰਿਤਸਰ, ਉੱਥੇ ਮੱਥਾ ਟੇਕਿਆ ਤੇ ਸਰਬੱਤ ਦਾ ਭਲਾ ਮੰਗਿਆ, ਸਾਰਿਆਂ ਦੀ ਸਾਂਝੀਵਾਲਤਾ ਬਾਰੇ ਗੱਲ ਕੀਤੀ ਹੈ।
ਜੀ ਜੀ।
ਪਰ ਉਹਨਾਂ ਨੇ ਮੀਡੀਆ ਸਾਹਮਣੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਭਾਈ Aam Aadmi Party ਤੇ ਭਾਜਪਾ ਇਹ ਦੋਵੇਂ ਪਾਰਟੀਆਂ Punjab ਵਿਰੋਧੀ ਨੇ।
ਹੂੰ ਜੀ।
ਹੁਣ ਗੱਲ ਹੈ ਭੁਪਿੰਦਰ ਜੀ, ਜਿਸ ਵੇਲੇ
ਹੂੰ
ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਇਕੱਠੀਆਂ ਸਨ, ਕਿ ਉਸ ਵੇਲੇ ਭਾਰਤੀ ਜਨਤਾ ਪਾਰਟੀ Punjab ਦੇ ਹੱਕ 'ਚ ਸੀ?
ਜੀ ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਬੜੇ ਧਿਆਨ ਦੇਣ ਯੋਗ ਨੇ।
ਜੀ।
ਦੂਜੇ ਪਾਸੇ ਇਹ ਇਸ ਗੱਲ ਵੱਲ ਵੀ ਇਸ਼ਾਰਾ ਹੈ ਕਿ ਜਿਸ ਤਰੀਕੇ ਦੇ ਨਾਲ ਪਿੱਛੇ ਜਿਹੇ ਗੱਲਾਂ ਚੱਲੀਆਂ ਨੇ ਕਿ ਹੋ ਸਕਦਾ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਗੱਠਜੋੜ ਹੋਵੇ, ਇਹ ਗੱਲ ਉਸ ਚੀਜ਼ ਨੂੰ ਵੀ ਵਿਰਾਮ ਲਾਉਂਦੀ ਹੈ।
ਹੂੰ ਜੀ ਹੂੰ ਜੀ। ਹੂੰ ਜੀ
ਪਰ ਨਹੀਂ, ਕਿਉਂਕਿ ਪਿੱਛੇ ਜਿਹੇ ਵੀ ਤੁਸੀਂ ਸਮਝੋ ਕਿ ਜਿਹੜੀ Punjab ਦੀ ਭਾਰਤੀ ਜਨਤਾ ਪਾਰਟੀ Punjab ਦੀ ਲੀਡਰਸ਼ਿਪ ਹੈ, ਉਹ ਅਕਸਰ ਇਹ ਗੱਲਾਂ ਕਰਦੀ ਸੁਣਦੀ ਪਈ, ਪਤਾ ਲੱਗਦਾ ਪਿਆ ਕਿ ਉਹਨਾਂ ਦਾ ਕਹਿਣਾ ਹੈ ਕਿ Punjab ਦੇ ਵਿੱਚ ਉਹ ਗੱਠਜੋੜ ਨਹੀਂ ਕਰਨਗੇ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜਨਗੇ।
ਜੀ ਜੀ ਹੂੰ ਹੂੰ
ਪਰ ਕਿਤੇ ਨਾ ਕਿਤੇ ਆਸ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸੀ ਕਿ ਸ਼ਾਇਦ ਗੱਠਜੋੜ ਦੁਬਾਰਾ ਤੋਂ ਹੋ ਜਾਏ, ਪਰ ਜਿਸ ਤਰੀਕੇ ਦੇ ਨਾਲ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਇਹ ਬਿਆਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਤੇ Aam Aadmi Party ਜਿਹੜੀ ਇਹ Punjab ਵਿਰੋਧੀ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਜਾਂ ਰਲੇਵਾਂ ਹੋਵੇਗਾ।
ਜੀ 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 ਹੂੰ
ਮੈਨੂੰ ਲੱਗਦਾ ਇਹ ਵੱਖ-ਵੱਖ ਹੀ ਚੋਣ ਲੜਨਗੀਆਂ, ਚੋਣਾਂ ਲੜਨਗੀਆਂ, ਆਪਣੇ ਆਪਣੇ ਦਮ ਤੇ ਚੋਣਾਂ ਲੜਨਗੀਆਂ।
ਜੀ।
ਔਰ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਬਹੁਜਨ ਸਮਾਜ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਪਿੱਛੇ ਜਿਹੇ ਰਲੇਵਾਂ ਹੋਇਆ ਸੀਗਾ, ਹੁਣ ਬੇਸ਼ੱਕ ਬਹੁਜਨ ਸਮਾਜ ਪਾਰਟੀ ਤੇ ਗੱਲ ਕਰ ਰਹੀ ਹੈ ਕਿ ਭਾਈ ਇਹ ਸਾਡਾ ਰਲੇਵਾਂ ਜਿਹੜਾ ਜਾਰੀ ਰਹੇਗਾ।
ਹੂੰ ਜੀ। ਹੂੰ
ਹੁਣ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਸਹਿਮਤ ਹੋਊਗੀ। ਮੈਨੂੰ ਇਹ ਵੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਪਾਰਟੀ ਨਾਲ ਰਲੇਵਾਂ ਹੁਣ ਨਹੀਂ ਕਰੇਗੀ, ਇਹ ਇਕੱਲਿਆਂ ਹੀ ਚੋਣਾਂ ਜਿਹੜੀਆਂ ਉਹ ਲੜੇਗੀ।
ਜੀ। ਹਰਿਆਣਾ ਦੀ ਗੱਲ ਕਰ ਲਈਏ ਵਰਿੰਦਰ ਜੀ, ਹਰਿਆਣਾ ਦੇ ਵਿੱਚ ਜਿਹੜੀ ਗੱਠਜੋੜ ਦੀ ਆਪਾਂ ਕਹਿ ਲਈਏ ਸਰਕਾਰ ਆ, ਗੱਠਜੋੜ ਦੀ ਸਰਕਾਰ ਦੇ ਵਿੱਚ ਵੀ ਮੈਂ ਸੁਣਿਆ ਕਿ Aam Aadmi Party ਇਕੱਲਿਆਂ ਹੀ ਚੋਣਾਂ ਲੜਨ ਦੀ ਗੱਲ ਕਹਿ ਰਹੀ ਆ।
ਭੁਪਿੰਦਰ ਜੀ, ਅੱਜ ਜਿਸ ਢੰਗ ਨਾਲ ਹੁਣ ਤੁਸੀਂ ਦੇਖ ਲਓ ਕਿ ਆ ਤਾਜ਼ਾ ਗੱਲ ਹੀ ਹੈ, ਨਿਤੀਸ਼ ਕੁਮਾਰ ਬਿਹਾਰ ਦੇ ਵਿੱਚ ਜਿਸ ਢੰਗ ਨਾਲ ਉਹਨਾਂ ਦੀ ਪਾਰਟੀ ਨੇ ਗੱਠਜੋੜ ਤੋਂ ਵੱਖ ਹੋ ਕੇ ਐਨਡੀਏ ਨਾਲ ਜੋ ਰਲੀ ਹੈ ਔਰ ਆਪਣੀ ਸਰਕਾਰ ਹੁਣ ਬਣੀ ਹੈ ਇਹਨਾਂ ਦੀ, ਮੁੱਖ ਮੰਤਰੀ ਬਣੇ ਨੇ ਨਿਤੀਸ਼ ਕੁਮਾਰ ਹੋਰੀ।
ਜੀ, ਜੀ।
ਸਭ ਤੋਂ ਪਹਿਲਾਂ ਤੇ ਪੱਛਮੀ ਬੰਗਾਲ ਦੇ ਵਿੱਚ ਤ੍ਰਿਣਮੂਲ Congress ਜਿਹੜੀ ਹੈ ਉਹਨੇ ਕਿਹਾ ਸੀ ਕਿ ਆਪਣੇ ਦਮ ਤੇ ਅਸੀਂ ਪੱਛਮੀ ਬੰਗਾਲ ਦੇ ਵਿੱਚ ਚੋਣ ਲੜਾਂਗੇ।
ਜੀ
ਫਿਰ Punjab Congress ਨੇ ਕਿਹਾ ਸੀਗਾ ਹੁਣ ਕਿ Punjab Congress ਕਹੂਗੀ, ਕਹਿੰਦੀ ਹੈ ਕਿ ਅਸੀਂ ਵੱਖ ਹੋ ਕੇ Punjab ਦੇ ਵਿੱਚ ਚੋਣਾਂ ਲੜਾਂਗੇ, ਆਪਣੇ ਦਮ ਤੇ ਲੜਾਂਗੇ। Aam Aadmi Party ਦਾ ਵੀ ਇਹੀ ਕਹਿਣ ਦਾ ਤਰੀਕਾ ਹੈ।
ਜੀ।
ਹੁਣ ਜਿਹੜਾ ਅੱਗੋਂ ਹਰਿਆਣੇ ਦੇ ਵਿੱਚ ਵੀ ਕੇਜਰੀਵਾਲ ਹੋਰਾਂ ਨੇ ਜਿਹੜਾ ਬਿਆਨ ਦਿੱਤਾ, ਬੜਾ ਹੈਰਾਨ ਕਰਨ ਵਾਲਾ ਹੈ।
ਜੀ।
ਕੇਜਰੀਵਾਲ ਹੋਰਾਂ ਨੇ ਕਿਹਾ ਕਿ ਭਾਈ ਅਸੀਂ ਸਾਰੀਆਂ ਸੀਟਾਂ ਤੇ ਇਕੱਲਿਆਂ ਚੋਣਾਂ ਲੜਾਂਗੇ, ਪਰ ਇਹ ਚੋਣਾਂ ਮੈਂ ਗੱਲ ਕਰ ਰਿਹਾ ਵਿਧਾਨ ਸਭਾ ਦੀਆਂ।
ਜੀ ਜੀ ਜੀ।
ਵਿਧਾਨ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਤੋਂ ਬਾਅਦ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ।
ਜੀ।
ਵਿਧਾਨ ਸਭਾ ਦੀਆਂ ਨੱਬੇ ਸੀਟਾਂ ਨੇ। ਕੇਜਰੀਵਾਲ ਦਾ ਇਹ ਕਹਿਣਾ ਹੈ ਕਿ ਵਿਧਾਨ ਸਭਾ ਬੇਸ਼ੱਕ ਉਹ ਹਰਿਆਣਾ ਦੇ ਵਿੱਚ ਗੱਠਜੋੜ ਦੇ ਨਾਲ ਚੋਣ ਲੜਨਗੇ, ਪਰ ਉਸ ਤੋਂ ਬਾਅਦ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ ਉਹ ਇਕੱਲਿਆਂ ਹੀ ਲੜੀਆਂ ਜਾਣਗੀਆਂ।
ਜੀ ਜੀ
ਸੋ ਜਿਸ ਢੰਗ ਨਾਲ ਇਹ ਸਭ ਚੀਜ਼ਾਂ ਦਾ ਇਸ਼ਾਰਾ ਹੈ, ਮੈਨੂੰ ਲੱਗਦਾ ਕਿਤੇ ਨਾ ਕਿਤੇ ਜੋ ਗੱਠਜੋੜ ਹੈ ਉਹ ਕਮਜ਼ੋਰ ਪੈਂਦਾ ਜਾ ਰਿਹਾ ਭੁਪਿੰਦਰ ਜੀ।
ਜੀ
ਦੂਜੇ ਪਾਸੇ ਜਿਹੜੀ ਭਾਰਤ ਭਾਰਤੀ ਜਨਤਾ ਪਾਰਟੀ ਹੈ ਇਸ ਗੱਲ ਦਾ ਚੀਜ਼ ਦਾ ਜਿਹੜਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਮਿਲ ਸਕਦਾ ਹੈ।
ਜੀ
ਤੇ ਮੈਨੂੰ ਲੱਗਦਾ ਇੱਕ ਚੀਜ਼ ਹੋਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਕਰ ਸਕਦੀ ਹੈ, ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੀ ਏ ਏ ਕਾਨੂੰਨ ਜਿਹੜਾ ਉਹ ਲਿਆਂਦਾ ਜਾ ਸਕਦਾ ਹੈ।
ਜੀ ਜੀ।
ਸਿਟੀਜ਼ਨ ਅਮੈਂਡਮੈਂਟ ਐਕਟ ਲਿਆਂਦਾ ਜਾ ਸਕਦਾ ਹੈ। ਸੋ ਦੂਜੇ ਪਾਸੇ ਕੇਜਰੀਵਾਲ ਹੋਰਾਂ ਨੇ ਇਹ ਵੀ ਇੱਕ ਗੱਲ ਸਾਹਮਣੇ ਆਈ ਕਿ ਕਹਿੰਦੇ ਜੀ ਮੈਂ ਅਸੀਂ ਜਿਹੜੀ ਹੈ ਸਿਆਸਤ ਛੱਡ ਦਾਂਗਾ।
ਜੀ।
ਹੁਣ ਇਹਦਾ ਮਤਲਬ ਇਹ ਹੈ ਕਿ ਸਿਆਸਤ ਛੱਡਣਗੇ ਨਹੀਂ, ਮਤਲਬ ਕਿ ਹੋਰ ਮਜ਼ਬੂਤੀ ਦੇ ਨਾਲ ਸਿਆਸਤ 'ਚ ਵਿਚਰਨਗੇ। ਕਾਰਨ ਇਹ ਹੈ ਕਿ ਜਿਹੜੇ ਜਿਹੜੇ ਵੀ ਲੀਡਰ ਨੇ ਇਹ ਗੱਲ ਕਹੀ ਹੈ ਕਿ ਉਹ ਸਿਆਸਤ ਛੱਡ ਦੇਣਗੇ, ਉਨੀ ਮਜ਼ਬੂਤੀ ਦੇ ਨਾਲ ਉਹ ਸਿਆਸਤ ਦੇ ਵਿੱਚ ਨਿਤਰੇ ਨੇ। ਚਾਹੇ ਤੁਸੀਂ ਕਿਸੇ ਵੀ ਲੀਡਰ ਦੀ ਗੱਲ ਕਰ ਲਓ, ਆ ਕੈਪਟਨ ਅਮਰਿੰਦਰ ਸਿੰਘ ਹੋਰੀ ਵੀ ਪਹਿਲਾਂ ਕਹਿੰਦੇ ਸੀ ਕਿ ਭਾਈ ਨਹੀਂ ਉਹ ਸਿਆਸਤ 'ਚ ਨਹੀਂ ਆਉਣਾ, ਆਖਰੀ ਚੋਣਾਂ ਹੋਣਗੀਆਂ ਤੇ ਫਿਰ ਦੇਖ ਲਓ ਕਿ ਉਹਨਾਂ ਨੇ ਫਿਰ ਸੀਐਮ ਬਣੇ ਤੇ ਫਿਰ ਮਤਲਬ ਜਿਸ ਢੰਗ ਨਾਲ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਜਾ ਕੇ।
ਜੀ।
ਤੇ ਜਿਹੜੀ ਇਹ ਸਿਆਸਤ ਦੀ ਲਾਲਸਾ ਹੈ ਨਾ, ਇਹ ਇੱਕ ਇਹੋ ਜਿਹਾ ਸਿਆਸਤ ਦਾ ਨਸ਼ਾ ਹੈ ਭੁਪਿੰਦਰ ਜੀ, ਸਿਆਸਤ ਦਾ ਨਸ਼ਾ ਸਾਰੇ ਨਸ਼ਿਆਂ ਤੋਂ ਵੱਧ ਕੇ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਉੱਤੇ ਕੋਈ ਨਸ਼ਾ ਹੋਵੇਗਾ, ਕਿਉਂਕਿ ਇਹ ਜਿਹੜਾ ਕੁਰਸੀ ਦਾ ਨਸ਼ਾ ਹੈ ਨਾ, ਇਹ ਜਿਹੜਾ ਪਾਵਰ ਦਾ ਨਸ਼ਾ ਹੈ ਇਹ ਬਾਕੀ ਸਾਰੇ ਨਸ਼ਿਆਂ ਨੂੰ ਫੇਲ ਕਰ ਦਿੰਦਾ।
ਜੀ,
ਸੋ ਭਾਰਤ ਦੀ ਮੈਂ ਗੱਲ ਕਰ ਰਿਹਾ, ਬਾਹਰ ਦੇ ਮੁਲਕਾਂ 'ਚ ਤਾਂ ਸਾਨੂੰ ਕੋਈ ਜ਼ਿਆਦਾ ਪਤਾ ਨਹੀਂ, ਕਿਉਂਕਿ ਉੱਥੇ ਕੰਮ ਕਰਨੇ ਪੈਂਦੇ ਨੇ। ਪਬਲਿਕ ਦੇ ਜਿਹੜੇ ਵਾਅਦੇ ਨੇ ਜਾਂ ਪਬਲਿਕ ਦੇ ਜਿਹੜੇ ਕੰਮ ਨੇ ਜਾਂ ਪਬਲਿਕ ਦੇ ਜਿਹੜੇ ਮੁੱਦੇ ਨੇ, ਉਹਨਾਂ ਨੂੰ ਸਟਰੋਂਗਲੀ ਹੈਂਡਲ ਕਰਨਾ ਪੈਂਦਾ।
ਜੀ।
ਇੱਥੇ ਤੁਸੀਂ ਵਾਅਦੇ ਕਰਕੇ ਮੁੱਕਰ ਵੀ ਜਾਓ ਤੇ ਕੋਈ ਗੱਲ ਨਹੀਂ, ਪੰਜ ਸਾਲ ਬਾਅਦ, ਕਿਉਂਕਿ ਜਨਤਾ ਦੀ ਜਿਹੜੀ ਸਾਡੇ ਭਾਰਤ ਦੇ ਜਨਤਾ, ਇਹਨਾਂ ਦੀ ਮੈਮਰੀ ਬੜੀ ਘੱਟ ਹੈ ਤੇ ਉਹ ਕਿਤੇ ਨਾ ਕਿਤੇ ਭੁੱਲ ਭੁਲਾ ਜਾਂਦੇ ਨੇ।
ਜੀ, ਜੀ।
ਪੰਜ ਸਾਲ ਬਾਅਦ ਜਿਹੜੇ ਵਾਅਦੇ ਪਹਿਲੀ ਸਰਕਾਰ ਨੇ ਕੀਤੇ ਹੁੰਦੇ ਤੇ ਉਹ ਭੁੱਲ ਜਾਂਦੇ ਨੇ ਤੇ ਦੁਬਾਰਾ ਨਵੇਂ ਸਿਰੋਂ ਨਵੇਂ ਵਾਅਦੇ ਆ ਜਾਂਦੇ ਨੇ ਤੇ ਜਨਤਾ ਜਿਹੜੀ ਆ ਫੇਰ ਬੜੀ ਖੁਸ਼ ਹੋ ਕੇ ਉਹਨਾਂ ਸਿਆਸੀ ਲੀਡਰਾਂ ਨੂੰ ਜਿਹੜੀ ਹੈ ਵੋਟ ਪਾ ਦਿੰਦੀ ਹੈ।
ਜੀ।
ਸੋ ਭੁਪਿੰਦਰ ਜੀ, ਲੋਕ ਆਮ ਲੋਕਾਂ ਦੇ ਜਿਹੜੇ ਮੁੱਦੇ ਨੇ ਬੜੇ ਅਹਿਮ ਨੇ, ਕਿਉਂਕਿ ਲੋਕ ਜਿਹੜੇ ਮੈਂ ਪਹਿਲਾਂ ਵੀ ਗੱਲ ਕੀਤੀ, ਲੋਕ ਆਮ ਲੋਕਾਈ ਦੇ ਜਿਹੜੇ ਕੰਮ ਨੇ, ਆਮ ਲੋਕਾਈ ਦੇ ਜਿਹੜੇ ਮੁੱਦੇ ਨੇ ਉਹ ਬਹੁਤ ਹੀ ਜ਼ਿਆਦਾ ਲਾਜ਼ਮੀ ਨੇ, ਜਿਹੜੇ ਕਿ ਹਰ ਸਰਕਾਰ ਦੇ ਵਿੱਚ
ਹੂੰ ਜੀ। ਜੀ, ਜੀ
ਪੂਰੇ ਨਹੀਂ ਹੁੰਦੇ। ਤੁਸੀਂ ਇਹ ਦੇਖ ਲਓ ਕਿ ਬੇਰੁਜ਼ਗਾਰੀ ਦਾ ਮੁੱਦਾ ਹੈ ਇੱਕ। ਮੈਨੂੰ ਬੜੀ ਹੈਰਾਨ ਕਰਨ ਵਾਲੀ ਗੱਲ ਇੱਕ ਅੱਜ ਖਬਰ ਆਈ ਹੈ ਕਿ ਲੁਧਿਆਣੇ ਦੇ ਵਿੱਚ ਇੱਕ ਪਿੰਡ ਦੇ ਵਿੱਚ, ਭੌਰਾ ਪਿੰਡ ਹੈ ਸ਼ਾਇਦ, ਉੱਥੇ ਇੱਕ ਨੌਜਵਾਨ ਨੇ, ਕੰਪਿਊਟਰ ਆਪਰੇਟਰ ਸੀ, ਉਹਨੇ ਜਿਹੜੀ ਹੈ ਖੁਦਕੁਸ਼ੀ ਕਰ ਲਈ ਹੈ।
ਜੀ ਜੀ,
ਕਾਰਨ ਬੇਰੁਜ਼ਗਾਰ ਸੀ, ਨੌਕਰੀ ਨਹੀਂ ਸੀ ਮਿਲਦੀ ਪਈ। ਦੂਜੇ ਪਾਸੇ ਸਾਡੀ Punjab ਸਰਕਾਰ ਠੀਕ ਹੈ, ਆਪਣੀਆਂ ਕੋਸ਼ਿਸ਼ਾਂ ਜਾਰੀ ਕਰ ਰਹੀ ਹੈ, ਨੌਕਰੀਆਂ ਦੇ ਰਹੀ ਹੈ, ਪਰ ਉਹ ਨੌਕਰੀਆਂ ਜਿਹੜੀਆਂ ਨੇ ਉਹ ਇੰਨੀਆਂ ਕੁ ਥੋੜ੍ਹੀਆਂ ਨੇ, ਊਠ ਦੇ ਮੂੰਹ 'ਚ ਜ਼ੀਰਾ।
ਜੀ।
ਹੁਣ ਆ Punjab ਦਾ ਜਿਹੜਾ ਨੌਜਵਾਨ ਹੈ ਬਾਹਰ ਜਾ ਰਿਹਾ। ਹੁਣ ਹੁਣ ਦੇਖ ਲਓ ਕਿ ਕੈਨੇਡਾ ਵਾਲੇ ਵੀ ਇੰਨੀ ਸਖਤੀ ਕਰ ਰਹੇ ਨੇ।
ਹੂੰ
ਹੁਣ ਜੋ ਪਤਾ ਲੱਗਿਆ ਕਿ ਜਿਸ ਤਰੀਕੇ ਦੇ ਨਾਲ ਕੈਨੇਡਾ ਵਾਲੇ ਸਖਤੀ ਕਰ ਰਹੇ ਨੇ, ਹੁਣ ਨਵੀਆਂ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਜਿਸ ਤਰ੍ਹਾਂ ਬ੍ਰਿਟਿਸ਼ ਕੋਲੰਬੀਆ ਹੈ, ਜਿੱਥੇ Punjab ਦਾ ਨੌਜਵਾਨ ਸਭ ਤੋਂ ਜ਼ਿਆਦਾ, ਬ੍ਰਿਟਿਸ਼ ਕੋਲੰਬੀਆ ਸੂਬਾ ਹੈ, ਸਰੀ, ਵੈਂਕੂਵਰ ਉਹਦੇ 'ਚ ਪੈਂਦਾ।
ਹੂੰ
ਹੁਣ ਤੁਸੀਂ ਦੂਜੇ ਪਾਸੇ ਓਨਟਾਰੀਓ, ਟੋਰਾਂਟੋ, ਬਰੈਂਪਟਨ ਉਹਦੇ 'ਚ ਪੈਂਦਾ ਓਨਟਾਰੀਓ ਦੇ ਵਿੱਚ।
ਜੀ,
ਇਹਨਾਂ ਸੂਬਿਆਂ ਦੇ, ਦੋਨਾਂ ਸੂਬਿਆਂ ਦੇ ਵਿੱਚ ਪੰਜਾਬੀ ਨੌਜਵਾਨ ਬਹੁਤ ਜ਼ਿਆਦਾ ਜਾਂਦਾ, ਹਿੰਦੁਸਤਾਨੀ ਜਿਹੜਾ ਹੈਗੇ ਆ ਉਹ ਜਾਂਦੇ ਨੇ।
ਜੀ
Punjab ਦਾ ਤੇ ਖੈਰ ਬਹੁਤ ਜ਼ਿਆਦਾ ਹੀ ਜਾਂਦਾ ਹੈਗਾ, ਜਿਸ ਢੰਗਾ ਬਰੈਂਪਟਨ ਵੀ ਆਪਾਂ ਕਹਿ ਸਕਦੇ ਹਾਂ, ਕਈ ਲੋਕ ਤੇ ਕਹਿੰਦੇ ਨੇ ਬਰੈਂਪਟਨ ਦੂਜਾ ਪਿੰਡ ਆ ਜੀ, ਪੰਜਾਬੀ ਪਿੰਡ ਆ ਦੂਜਾ। ਹੁਣ ਉੱਥੇ ਕੈਨੇਡਾ ਸਰਕਾਰ ਦਾ ਇਹ ਮਿਸ਼ਨ ਹੈ ਕਿ ਪੰਜਾਹ ਪਰਸੈਂਟ ਜਿਹੜੇ ਹੈ ਉਹ ਘੱਟ ਕੀਤੀ ਜਾਵੇ ਸਟੂਡੈਂਟਸ ਦੀ, ਇੰਟਰਨੈਸ਼ਨਲ ਸਟੂਡੈਂਟ ਦੀ ਤਾਦਾਦ।
ਜੀ।
ਤੇ ਹੁਣ ਦੂਜੀ ਚੀਜ਼ ਇੱਕ ਹੋਰ ਨਜ਼ਰ ਆ ਰਹੀ ਹੈ ਕਿ ਪਹਿਲਾਂ ਤੇ ਹੁੰਦਾ ਸੀ ਪੰਜਾਬੀ ਨੌਜਵਾਨ ਜਾਂਦੇ ਸੀ, ਲੈ ਵੀ ਮੇਰਾ ਚਾਚਾ ਰਹਿੰਦਾ, ਮੇਰੀ ਭੂਆ ਰਹਿੰਦੀ, ਮੇਰੀ ਮਾਸੀ ਰਹਿੰਦੀ ਹੈ, ਉੱਥੇ ਜਾ ਕੇ ਕੋਈ ਨਹੀਂ, ਉਹਨਾਂ ਨਾਲ ਰਹਿ ਲਾਂਗੇ ਜਾ ਕੇ, ਉਹਨਾਂ ਦੇ ਨਾਲ ਐਡਜਸਟ ਕਰ ਲਾਂਗੇ। ਪਰ ਹੁਣ ਉਹ ਕਹਿੰਦੇ ਨੇ ਭਈ ਨਹੀਂ, ਉੱਥੇ ਮਤਲਬ ਪਹੁੰਚਣ ਤੋਂ ਪਹਿਲਾਂ ਉੱਥੇ ਤੁਹਾਡੀ ਤਸਦੀਕ ਹੋਣੀ ਜ਼ਰੂਰੀ ਹੈ, ਜਾਂ ਉੱਥੇ ਜਾ ਕੇ ਤੁਹਾਨੂੰ ਉੱਥੋਂ ਦੇ ਜਿਹੜੇ ਲੋਕਲ ਅਥਾਰਟੀ ਹੈਗੀ ਹੈ, ਉੱਥੇ ਜਾ ਕੇ ਤਸਦੀਕ ਪਹਿਲਾਂ ਉਸ ਤੋਂ ਪਹਿਲਾਂ ਹੋਣੀ ਜ਼ਰੂਰੀ ਹੈ।
ਜੀ,
ਉਹ ਕਿੰਨੀ ਕੁ ਜ਼ਿਆਦਾ ਕਾਰਗਰ ਚੀਜ਼ ਹੁੰਦੀ ਹੈ, ਮੈਨੂੰ ਨਹੀਂ ਲੱਗਦਾ ਕਿ, ਕਿਉਂਕਿ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਕੈਨੇਡਾ ਸਰਕਾਰ ਇਸ ਜਿਹੜੀ ਹੈਗੀ ਆ ਆਮਦ ਹੈਗੀ ਹੈਗੀ ਆ ਉਹਨਾਂ ਦੇ ਮੁਲਕ ਦੇ ਵਿੱਚ ਸਟੂਡੈਂਟਸ ਦੀ, ਉਸ ਨੂੰ ਘਟਾਉਣ ਦੇ ਚੱਕਰ ਦੇ ਵਿੱਚ ਹੈ।
ਜੀ ਹੂੰ ਜੀ
ਤੇ ਹੁਣ ਜਿਸ ਢੰਗ ਨਾਲ ਸਾਡੇ ਆਪਾਂ Punjab ਦੀ ਗੱਲ ਕਰਦੇ ਹਾਂ, ਪੰਜਾਬੀ ਨੌਜਵਾਨ ਜਿਹੜੇ ਨੇ, ਕਿਉਂਕਿ ਜਿੱਥੇ ਸਖਤੀ ਕਰਤੀ ਹੈ ਨਾ, ਮੈਨੂੰ ਲੱਗਦਾ Punjab ਦੇ ਨੌਜਵਾਨ ਵਾਪਸ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਜਿਸ ਢੰਗ ਨਾਲ ਸਾਡੇ ਲੀਡਰ ਤੇ ਬੇਸ਼ੱਕ ਕਹਿ ਰਹੇ ਨੇ ਕਹਿ ਦੇਖੋ ਜੀ ਅਸੀਂ ਪਹਿਲਾਂ ਹੀ ਗੱਲ ਕਹਿ ਦਿੱਤੀ ਸੀਗੀ ਅਸੀਂ ਵਾਪਸ ਲਿਆਵਾਂਗੇ ਪੰਜਾਬੀ ਜਿਹੜੇ ਵਾਪਸ ਬਾਹਰ ਗਏ ਨੇ ਸਟੂਡੈਂਟਸ ਜਾਂ ਲੋਕ ਜਾ ਰਹੇ ਨੇ, ਆਹ ਦੇਖ ਲਓ ਜੀ ਵਾਪਸ ਆਉਣੇ ਸ਼ੁਰੂ ਹੋ ਗਏ।
ਜੀ ਹੂੰ ਜੀ, ਹੂੰ ਜੀ
ਉਹ ਵਾਪਸ ਤੁਹਾਡੀਆਂ ਕੋਸ਼ਿਸ਼ਾਂ ਕਰਕੇ ਨਹੀਂ ਆ ਰਹੇ, ਵਾਪਸ ਜਿਹੜੇ ਆ ਰਹੇ ਨੇ ਉੱਥੇ ਜੋ ਇਸ ਵੇਲੇ ਟੈਨਸ਼ਨ ਚੱਲ ਰਹੀ ਹੈ ਦੋਨੇ ਮੁਲਕਾਂ ਦੇ ਦਰਮਿਆਨ, ਉਸ ਵਜ੍ਹਾ ਦੇ ਕਰਕੇ ਕੈਨੇਡਾ ਦੀ ਸਰਕਾਰ ਨੇ ਸਖਤੀ ਇੰਨੀ ਕਰਤੀ ਆ ਕਿ ਉਹ ਵਾਪਸ, ਜਿਹਦੇ ਕਰਕੇ ਪੰਜਾਬੀਆਂ ਨੂੰ ਵਾਪਸ ਆਉਣਾ ਪੈ ਰਿਹਾ।
ਜੀ ਹੂੰ ਜੀ ਜੀ
ਇੱਥੇ ਕੋਈ ਤੁਸੀਂ ਸਕੀਮਾਂ ਸਰਕਾਰ ਨੇ ਨਹੀਂ ਸ਼ੁਰੂ ਕੀਤੀਆਂ ਜਿਹਦੇ ਕਰਕੇ ਲੋਕ ਵਾਪਸ ਆ ਰਹੇ ਨੇ।
ਹੂੰ ਜੀ।
ਸੋ ਸਮੱਸਿਆਵਾਂ ਜਿਹੜੀਆਂ ਨੇ, ਮੇਨ ਮੁੱਦੇ ਜਿਹੜੇ ਨੇ, ਉਹ ਆਮ ਲੋਕਾਂ ਦੇ ਮੁੱਦੇ ਜਿਹੜੇ ਉਹ ਨਹੀਂ ਚੱਕੇ ਜਾਂਦੇ। ਜੇ ਚੱਕੇ ਵੀ ਜਾਂਦੇ ਤਾਂ ਉਹ ਇੰਨੇ ਵੱਡੇ ਤਾਦਾਦ ਤੇ ਨਹੀਂ ਹੁੰਦੇ। ਹੁਣ ਜਿੱਦਾਂ ਤਾਂ ਸਾਡੇ ਹੁਣ ਦੇਖ ਲਓ ਕਿ ਆਟਾ ਦਾਲ ਸਕੀਮ ਹੈ, ਹੁਣ ਚੋਣਾਂ ਤੋਂ ਪਹਿਲਾਂ ਹੀ ਇਹੋ ਜਿਹੀਆਂ ਸਕੀਮਾਂ ਯਾਦ ਆਉਂਦੀਆਂ ਨੇ।
ਹੂੰ
ਆਟਾ ਦਾਲ ਸਕੀਮ ਘਰ ਘਰ ਪਹੁੰਚੂਗੀ ਜੀ, ਜਿਨ੍ਹਾਂ ਦੇ ਰੱਦ ਕਾਰਡ ਹੋਏ ਨੇ ਉਹ ਬਹਾਲ ਹੋ ਹੋਣ ਦੀ ਅਨਾਉਂਸਮੈਂਟ ਕੀਤੀ ਸੀਗੀ। ਹੁਣ ਗੱਲ ਇਹ ਹੈ ਕਿ ਆਟਾ ਦਾਲ ਅਸੀਂ ਲੋਕ ਜਿਹੜੇ ਆ ਉਹ ਸਿਰਫ ਉਹ ਛੋਟੇ ਛੋਟੀਆਂ ਚੀਜ਼ਾਂ 'ਚ ਹੀ ਰਹਿ ਗਏ ਆ ਜੀ। ਸਾਨੂੰ ਇੱਕ ਤਰ੍ਹਾਂ ਦੀ ਰਿਸ਼ਵਤ ਹੀ ਹੁੰਦੀ ਹੈ ਭੁਪਿੰਦਰ ਜੀ, ਜਿਹਦੇ ਤੇ ਕਹਿੰਦੇ ਨੇ ਰਿਸ਼ਵਤ ਦੇਣੀ ਤੇ ਲੈਣੀ ਦੋਨੇ ਗੈਰ ਕਾਨੂੰਨੀ ਹੈ।
ਜੀ, ਹੂੰ
ਹੁਣ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹ ਵੀ ਤੇ ਇੱਕ ਤਰੀਕੇ ਦੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਰਿਸ਼ਵਤ ਹੀ ਹੈ ਜੀ, ਕਿ ਸਾਨੂੰ ਵੋਟ ਪਾਇਓ, ਅਸੀਂ ਇਨਡਾਇਰੈਕਟਲੀ ਪੈਸਾ ਤੁਹਾਡਾ।
ਜੀ, ਹੂੰ
ਹੁਣ ਉਹ ਜਿਹੜੀ ਕਣਕ ਹੈ, ਉਹ ਕਣਕ ਜਿਹੜੀ ਖਰੀਦ ਕੇ ਦੇਣੀ ਹੈ, ਉਹ ਪੈਸਾ ਤੇ ਪਬਲਿਕ ਦਾ ਹੋਣਾ ਹੈ ਨਾ, ਕਿਸੇ ਹੋਰ ਦਾ ਤਾਂ ਪੈਸਾ ਹੋਣਾ ਨਹੀਂ।
ਹੂੰ ਜੀ ਜੀ
ਪਬਲਿਕ ਦੇ ਪੈਸੇ ਨਾਲ ਕਣਕ ਖਰੀਦਣੀ ਹੈ ਤਾਂ ਪਬਲਿਕ ਨੂੰ ਦਿੱਤੀ ਜਾਣੀ ਹੈ।
ਜੀ।
ਉਹ ਪੈਸਾ ਜਿਹੜਾ ਕਿਤੇ ਹੋਰ ਚੰਗੇ ਕੰਮ ਤੇ ਯੂਟਿਲਾਈਜ਼ ਹੋਣਾ ਸੀ ਉਹ ਨਹੀਂ ਹੋਣਾ, ਉਹ ਇਸ ਕੰਮ 'ਚ ਵਰਤਿਆ ਜਾਣਾ। ਪੈਸਾ ਤਾਂ ਤੁਹਾਡਾ ਹੀ ਹੈ, ਘੁਮਾ ਫਿਰਾ ਕੇ ਕੰਨ ਇੱਧਰੋਂ ਫੜ ਲਓ ਤੇ ਭਾਵੇਂ ਉੱਧਰੋਂ ਫੜ ਲਓ, ਗੱਲ ਤਾਂ ਇੱਕੋ ਹੀ ਹੈ।
ਹੂੰ
ਹੁਣ ਸਾਡੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਪੂਰੀ ਤਰ੍ਹਾਂ ਫੇਲ ਨੇ ਇਹੋ ਜਿਹਾ ਸਿਸਟਮ ਸਿਰਜਣ ਨੂੰ, ਇਹੋ ਜਿਹਾ ਮੁਲਕ, ਇਹੋ ਜਿਹਾ ਸੂਬਾ ਸਿਰਜਣ ਨੂੰ ਜਿੱਥੇ ਸਾਰਾ ਕੰਮ ਜਿਹੜਾ ਨਾ ਉਹ ਵਧੀਆ ਤਰੀਕੇ ਨਾਲ ਹੋ ਜੇ, ਲੋੜ ਹੀ ਨਾ ਪਵੇ ਇਹੋ ਜਿਹੀਆਂ ਚੀਜ਼ਾਂ ਦੀ।
ਜੀ ਹੂੰ
ਹਰ ਬੰਦੇ ਜਿਹੜਾ ਬੰਦਾ ਉਹ ਸੈਲਫ ਇੰਪਲੋਇਡ ਹੋ ਜੇ, ਆਪਣੇ ਆਪ 'ਚ ਕੰਮ ਕਰਨ ਲੱਗ ਜੇ, ਇੰਨੀ ਕੁ ਆਮਦਨ ਹੋ ਜੇ ਉਹਨੂੰ ਭਈ ਉਹ ਸੈਲਫ ਰਿਸਪੈਕਟ ਵੀ ਉਹਦੀ ਬਰਕਰਾਰ ਰਵੇ ਤੇ ਉਹ ਕੰਮ ਵੀ ਕਰਦਾ ਰਵੇ, ਆਮਦਨ ਵੀ ਉਹਦੀ ਹੋ ਜੇ, ਜ਼ਰੂਰਤ ਨਹੀਂ ਹੈ ਇਹੋ ਜਿਹੀ ਜਿਹੜੀਆਂ ਚੀਜ਼ਾਂ ਦੇਣ ਦੀ ਕਾਹਦੀ ਲੋੜ ਹੈ ਜੀ?
ਹੂੰ ਜੀ ਜੀ।
ਤੁਸੀਂ ਇਹੋ ਜਿਹਾ ਮਾਹੌਲ ਸਿਰਜ ਦਿਓ ਕਿ ਜਿਹਦੇ ਨਾਲ ਜਿਹੜਾ ਦੇਸ਼ ਦਾ, ਸੂਬੇ ਦਾ ਹਰ ਬੰਦਾ ਜਿਹੜਾ ਉਹ ਢਿੱਡ ਭਰ ਕੇ ਖਾ ਸਕੇ, ਕਾਰੋਬਾਰ ਉਹਦਾ ਵਧੀਆ ਚੱਲ ਸਕੇ, ਮਾਹੌਲ ਇੰਨਾ ਸਾਫ਼ ਸੁਥਰਾ ਹੋ ਜਾਏ ਹੋ ਜੇ, ਲਾਅ ਐਂਡ ਆਰਡਰ ਜਿਹੜਾ ਹੈਗਾ ਬਰਕਰਾਰ ਰਵੇ।
ਜੀ ਜੀ
ਕਿਉਂਕਿ ਅੱਜ ਤੁਸੀਂ ਦੇਖ ਲਓ ਭੁਪਿੰਦਰ ਜੀ, ਕੋਈ ਵੀ ਬੰਦਾ ਹੈ, ਰਾਤ ਨੂੰ ਰਾਤ ਬਰਾਤੇ ਸ਼ਾਮ ਥੋੜ੍ਹਾ ਜਿਹਾ ਹੋ ਜਾਏ ਨਾ, ਤਾਂ ਪਿੰਡਾਂ ਥਾਵਾਂ ਦੇ ਵਿੱਚ ਜਿੱਥੇ ਲੋਕ ਜਾਣ ਨੂੰ ਉੱਥੇ ਡਰਦੇ ਨੇ।
ਜੀ।
ਆਹ ਥੋੜ੍ਹੇ ਦਿਨਾਂ ਦੀ ਗੱਲ ਹੈ ਜੀ, ਇਹ ਘੂੜਾ ਕਲੋਨੀ ਲੁਧਿਆਣੇ ਦੇ ਵਿੱਚ ਨੌਜਵਾਨ ਜਾ ਰਿਹਾ ਸੀਗਾ ਅਤੇ ਉਹਦੇ ਕੋਲੋਂ ਸਕੂਟਰ ਵੀ ਖੋਹ ਲਿਆ,
ਹੂੰ ਜੀ।
ਮੋਬਾਈਲ ਸੀਗਾ ਐਪਲ ਦਾ, ਉਹ ਵੀ ਖੋਹ ਲਿਆ। ਹਲੇ ਕਿ ਦੇਖ ਲਓ ਸ਼ਹਿਰ ਦੇ ਵਿੱਚ ਪੈਂਦਾ। ਸੋ ਲੋਕ ਡਰਦੇ ਨੇ ਜਾਣ ਨੂੰ, ਕਿਉਂ? ਮੁੱਦੇ ਜਿਹੜੇ ਹੈਗੇ ਆਮ ਲੋਕਾਈ ਦੇ ਜਿਹੜੇ ਹੱਲ ਹੋਣੇ ਜ਼ਰੂਰੀ ਨੇ।
ਜੀ।
ਚੋਰੀ ਚਕਾਰੀ ਨਸ਼ੇੜੀ ਲੋਕ ਕਰਦੇ ਨੇ ਜਾਂ ਉਹ ਲੋਕ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਹੈਗਾ, ਮਾੜੇ ਕੰਮ ਕਰਦੇ, ਕੰਮ ਤੇ ਮਾੜਾ ਹੀ ਹੈ, ਪਰ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ, ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਆਮ ਲੋਕਾਂ ਦੇ ਮੇਨ ਮੁੱਖ ਮੁੱਦੇ ਸਿੱਖਿਆ, ਸਿਹਤ ਸਹੂਲਤਾਂ, ਭ੍ਰਿਸ਼ਟਾਚਾਰ ਦਾ ਖਾਤਮਾ, ਰੁਜ਼ਗਾਰ ਦੇ ਮੌਕੇ ਸਿਰਜਣਾ, ਲੋੜ ਹੀ ਨਾ ਪਵੇ ਸਰਕਾਰੀ ਨੌਕਰਾਂ ਦੀ ਨੌਕਰੀਆਂ ਦੀ, ਹਰ ਨੌਜਵਾਨ ਨੂੰ ਇੰਨਾ ਕੁ ਮੌਕਾ ਮਿਲੇ ਪ੍ਰਾਈਵੇਟ ਸੈਕਟਰ ਦੇ ਵਿੱਚ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਸਕੇ।
ਹੂੰ ਜੀ ਹੂੰ ਜੀ। ਜੀ।
ਸੋ ਇਹ ਸਭ ਚੀਜ਼ਾਂ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਲੋਕ ਜਿਹੜੇ ਨੇ ਵਾਅਦੇ ਉਹਨਾਂ ਨਾਲ ਕੀਤੇ ਜਾਂਦੇ ਨੇ, ਲੋਕ ਉਹਨਾਂ ਵਾਅਦਿਆਂ ਦੇ ਵਿੱਚ ਆ ਜਾਂਦੇ ਨੇ, ਕੁਝ ਕੁ ਪੂਰੇ ਹੋ ਜਾਂਦੇ ਨੇ, ਬਾਕੀ ਦੇ ਰਹਿ ਰੂ ਜਾਂਦੇ ਨੇ, ਫਿਰ ਪੰਜ ਸਾਲ ਬੀਤ ਜਾਂਦੇ ਨੇ, ਫਿਰ ਉਹੀ ਸਾਈਕਲ, ਉਹੀ ਸਿਸਟਮ ਜਿਹੜਾ ਚੱਲਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਤੇ, ਦੇਸ਼ ਦੇ ਹੋਰ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ, ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।